ਮੈਂ ਸਰ ਚਲਾਈ, ਮੈਨੂੰ ਤਾਂ ਖੁਸ਼ੀ ਇੰਨੀ ਹੋ ਰਹੀ ਕਿ ਅੱਜ ਘਰ ਜਾ ਰਿਹਾ ਵਾਂ, ਪੰਜਾਬ 'ਚ ਆ ਗਿਆ, ਆਪਦੇ ਘਰ ਆ ਰਿਹਾ, ਅਤੇ ਆਹ ਮੈਨੂੰ ਹੋਰ ਹੀ ਕਸੂਤਾ ਜੱਬ ਪਾ ਤਾ। ਫੌਜੀ ਬੰਦਾ ਮੈਂ, ਪੈੱਗ ਨਿੱਕਾ ਜਿਹਾ ਲਾਇਆ ਵਾ। ਮੈਂ ਜਦੋਂ ਐ ਐ ਰੱਖੀ ਆ, ਆਪੇ ਉਹ ਨਿਕਲ ਗਈ ਆ।
ਕਿੱਥੇ ਬੈਠਾ ਹਾਂ?
ਦਰਨਾਲੀ 'ਚੋਂ। ਕਿ ਅੱਗੇ ਨਾ ਵਿਘਨ ਪਾਓ, ਮੈਂ ਗਰੀਬ ਬੱਚਾ ਵਾਂ, ਮੈਨੂੰ ਮਾਫ ਕਰੋ। ਸਰ ਮੈਂ ਯੂ ਐਨ ਮਿਸ਼ਨ ਦੇ ਵਿੱਚ ਵੀ ਨੌਕਰੀ ਕੀਤੀ ਆ, ਗੁਰੂ ਜੋਨ ਬਟਾਲੀਅਨ ਦਾ ਬੰਦਾ ਤੇਰਾਂ ਸਿਖਲਾਈ ਦਾ, ਅਤੇ ਮੈਂ ਤਾਂ ਰੱਖੀ ਆ, ਨਿਕਲ ਗਈ ਆ।
ਹੂੰ
ਮੈਂ ਕੋਈ ਮੈਂ ਤਾਂ ਪਹਿਲੀ ਵਾਰੀ ਪੰਜਾਬ ਵੇਖਿਆ ਅਤੇ ਮੈਂ ਆਇਆ ਵੀ ਚਲੋ ਪੰਜਾਬੀ ਬੰਦਾ, ਪੱਗ ਵਾਲਾ ਬੰਦਾ ਨਜ਼ਰ ਆਉਂਦਾ ਰੱਬੀ ਕਿਤੇ,
ਹੂੰ
ਅਤੇ ਮੈਨੂੰ ਖੁਸ਼ੀ ਬੜੀ ਹੋਈ ਇਸ ਚੀਜ਼ ਦੀ ਵੀ ਮੈਂ ਇੰਨੇ ਚਿਰ ਬਾਅਦ ਪੰਜਾਬ ਦੇ ਵਿੱਚ ਆਇਆ।
ਪਿੰਡ ਕਿਹੜਾ ਆਪਣਾ?
ਪਿੰਡ ਲੁਹਾਰ ਹੈ। ਕਿਉਂ
ਤੇ ਕਿੱਥੇ ਗੋਲੀ ਕ- ਚੱਲੀ ਕਿੱਥੇ ਤੁਹਾਡੇ ਕੋਲ?
ਚੱਲੀ ਕੀ ਹੈ ਸਰ, ਮੈਂ ਜਦੋਂ ਐ ਐ ਰੱਖੀ ਆ, ਆਪੇ ਉਹ ਨਿਕਲ ਗਈ ਆ।
ਕਿੱਥੇ ਬੈਠਾ ਹਾਂ?
ਦਰਨਾਲੀ 'ਚੋਂ ਬੱਸ 'ਚ। ਮੈਂ ਸਰ ਚਲਾਈ, ਮੈਨੂੰ ਤਾਂ ਖੁਸ਼ੀ ਇੰਨੀ ਹੋ ਰਹੀ ਕਿ ਅੱਜ ਘਰ ਜਾ ਰਿਹਾ ਵਾਂ, ਪੰਜਾਬ 'ਚ ਆ ਗਿਆ, ਆਪਦੇ ਘਰ ਆ ਰਿਹਾ, ਅਤੇ ਆਹ ਮੈਨੂੰ ਹੋਰ ਹੀ ਕਸੂਤਾ ਜੱਬ ਪਾ ਤਾ।
ਹੁਣ ਕੀ ਗੱਲਬਾਤ ਹੋਈ ਹੈ?
ਹੁਣ ਕਿਹਨਾਂ ਨੇ ਲਿਆਂਦਾ?
ਸਰ ਇਹ ਇਹ ਮੈਨੂੰ ਇੱਥੇ ਲਿਆਇਆ ਵੀ ਤੂੰ ਇਹ ਕਿੱਦਾਂ ਨਿਕਲ ਗਈ।
ਕਿੱਥੇ ਲਿਆਂਦਾ? ਕਿੱਥੇ ਲਿਆਂਦਾ?
ਪੁਲਿਸ ਨੇ। ਅਤੇ ਸਰ ਇਹੋ ਜਿਹੀ ਸਾਡੇ ਜਦੋਂ ਦਿਮਾਗ 'ਚ ਹੀ ਨਹੀਂ, ਦਿਲ 'ਚ ਨਹੀਂ। ਮੈਂ ਵੀ ਗੁਰੂ ਗੋਬਿੰਦ ਸਿੰਘ ਦਾ ਦਾਸ ਹਾਂ। ਗੁਰੂ
ਤੇ ਜੇ ਗੋਲੀ ਨਾਲ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ ਇਹਦਾ?
ਸਰ ਉੱਪਰ ਨੂੰ ਨਿਕਲੀ ਆ, ਹੋਇਆ ਨਹੀਂ ਆ।
ਨੁਕਸਾਨ ਨਹੀਂ ਹੋਇਆ।
ਬਾਕੀ ਅੱਗੇ ਨਾ ਵਿਘਨ ਪਾਓ, ਮੈਂ ਗਰੀਬ ਬੱਚਾ ਵਾਂ, ਮੈਨੂੰ ਮਾਫ ਕਰੋ।
ਡਰਿੰਕ ਕੀਤੀ ਆ?
ਹਾਂ, ਡਰਿੰਕ ਕੀ ਸੀ ਵੀ ਫੌਜੀ ਬੰਦਾ, ਮੈਂ ਪੈੱਗ ਨਿੱਕਾ ਜਿਹਾ ਲਾਇਆ ਵਾ, ਪਰ ਉਹ ਸਰ ਨਿਕਲ ਗਈ ਆ। ਐਂ ਥੋੜ੍ਹੀ ਅਸੀਂ ਆਪਦੇ ਪੰਜਾਬ ਦੇ ਵਿੱਚ ਹੀ ਕੋਈ।
ਉਹਦਾ ਮੁੰਡੇ ਸਾਹਮਣੇ ਬੈਠਾ, ਉਹਨੇ ਹੀ ਪਤਾ ਨੀ ਕੰਮ ਕੀਤਾ ਕੋਈ।
ਕੀ ਗੱਲ ਹੋਈ ਆ?
ਕੀ ਹੋਇਆ ਕੀ?
ਗੋਲੀ ਚਲਾਈ ਇੱਥੇ, ਪਤਾ ਨਹੀਂ ਅੰਦਰ ਤੇ ਰਫਲ ਹੀ ਉਹਦੇ ਕੋਲ।
ਅੱਛਾ।
ਹਾਂ,
ਬੱਸ ਦੇ ਵਿੱਚ
ਗੋਲੀ ਦੀ ਆਵਾਜ਼ ਆਈ।
ਤੇਰੀ ਬਾਹਰਲੇ ਬਣੇ ਨਾਲੀ ਕੀਤੀ, ਅਸੀਂ ਤੇ ਬਾਅਦ ਚ ਆਏ।
ਅੱਛਾ।
ਸਾਨੂੰ ਤਾਂ ਪਤਾ ਲੱਗਾ ਖੜਾਕਾ ਤੇ ਉਹ ਮੁੰਡੇ ਨੂੰ ਪੁੱਛਿਆ, ਕਹਿੰਦਾ ਕਹਿੰਦਾ ਇਹਨੇ ਗੋਲੀ ਚਲਾਤੀ ਅੰਦਰੋਂ।
ਲੈ, ਉਹਨੂੰ ਪੁੱਛ ਲੈਂਦੇ।
ਆਹ ਗੱਲ ਹੋਈ।
ਰੱਖੀ ਉਹਦਾ ਚੱਲ ਗਈ ਆ।
ਉਦਾਂ ਹੀ ਚੱਲ।
ਮਾਮਲਾ ਵੇ ਬੱਸ ਅੱਡੇ ਇੱਥੇ ਇਹਨਾਂ ਦਾ ਬੰਦਿਆਂ ਨੇ ਦੱਸਿਆ ਵੀ ਇੱਥੇ ਕੋਈ ਫਾਇਰ ਹੋਇਆ, ਬੰਦਾ ਲਿਆਂਦਾ ਉਹਨੂੰ, ਵੇਖਦੇ ਕੀ ਵੈਰੀਫਾਈ ਕਰਨ ਡਿਆ।
ਕਾਹਦੇ ਨਾਲ ਹੋਇਆ?
ਕਿੱਥੋਂ ਦਾ ਇਹ ਬੰਦਾ?
ਪੁੱਛਦੇ ਅਜੇ ਲੈ ਕੇ ਆਏ ਹੋਣੇ, ਅਜੇ ਕਰਨ ਦੇ ਕਰ ਲੈਣ ਦੇ, ਹੋ ਜੇ ਰਾਈਫਲ ਨਹੀਂ ਹੋਇਆ
ਕਾਹਦੇ ਨਾਲ ਹੋਇਆ ਫਾਇਰ?
ਕਿਹੜੀ ਰਾਈਫਲ? ਕਿਹੜੀ ਨਾਲ?
ਦਨਾਲੀ ਦਨਾਲੀ ਨਾਲ ਹੂੰ ਪਈ ਅਜੇ ਵੇਹਨੇ ਆ, ਕਰਦੇ ਕਬਜ਼ੇ 'ਚ ਹੀ ਆ।
ਤੇ ਉਹ ਤੁਸੀਂ ਕਬਜ਼ੇ ਲੈ ਲਈ ਹੁਣ?
ਬੰਦਾ ਨਸ਼ੇ 'ਚ ਆ, ਕਿਸ ਤਰ੍ਹਾਂ ਵਾ?
ਵੇਹਨੇ ਅਜੇ ਚੈੱਕ ਕਰਨੇ ਆ ਕਰ।
ਤੁਸੀਂ ਪੁੱਛ ਗਿੱਛ ਕੀਤੀ, ਕੀ ਦੱਸਦਾ ਇਹ?
ਅਜੇ ਨਹੀਂ ਕੀਤੀ, ਅਜੇ ਤੁਸੀਂ ਆ ਕੇ ਨਾਲ ਹੀ ਆਪਣੇ ਮੌਕਾ ਨਹੀਂ ਮਿਲਿਆ, ਅਜੇ ਕਰ ਲੈਂਦੇ।
ਨਹੀਂ, ਇਹ ਫੌਜੀ ਆ, ਕੌਣ ਆ?
ਪਤਾ ਨਹੀਂ, ਪੁੱਛਦੇ ਆ, ਦੱਸਦਾ ਵਾ ਰਿਟਾਇਰ ਫੌਜੀ ਆ।
ਕਿੱਥੋਂ ਦਾ?
ਤੋਂ ਗੱਲਬਾਤ ਕੁਛ ਨਹੀਂ ਸੀ, ਉਹਨੇ ਰਫਲ ਦੇ ਵਿੱਚ ਗੋਲੀ ਪਾ ਕੇ ਤੇ ਇਦਾਂ ਗੋਲੀ ਚਲਾਈ ਤਾਂ ਨੂੰ।
ਕੀ ਗੱਲਬਾਤ ਹੋਈ ਸੀ?
ਆਹੋ, ਪਤਾ ਨਹੀਂ, ਮੈਂ ਨਹੀਂ ਜਾਣਦਾ ਇਹਨਾਂ ਨੂੰ।
ਕੌਣ ਸੀਗਾ ਇਹ? ਤੇ ਗੋਲੀ ਚੱਲੀ ਕਿਸ ਨੂੰ ਗਈ ਕਿਸ ਨੂੰ?
ਐ ਨੂੰ ਗਈ ਤਾਂ ਨੂੰ ਕੱਢਿਆ ਨਾ ਫੈਰ।
ਤੇ ਬੱਸ 'ਚ ਚੱਲ ਜਾਂਦੀ ਤੇ ਕੋਈ ਨੁਕਸਾਨ ਹੋ ਸਕਦਾ ਸੀ।
ਤੇ ਉਹ ਸਵਾਰੀ ਨਹੀਂ ਇਧਰੋਂ ਕੋਈ ਨਜ਼ਰ ਆਈ ਤੇ ਉਹ ਉਹਨੇ ਤਾਂ ਨੂੰ ਕੱਢਤਾ ਫੈਲ ਇੱਕ।
ਸ਼ਰਾਬੀ ਹੋਇਆ ਤੇ ਉਹ ਆਂਦੀ ਮੇਰਾ ਦਿਮਾਗ ਚੱਟ ਗਿਆ। ਮੈਂ ਤਾਂ ਕਿਹਾ ਤੇਰਾ ਰਿਸ਼ਤੇਦਾਰ ਕੋਈ? ਆਂਦੀ ਨਹੀਂ, ਮੇਰਾ ਦਿਮਾਗ ਚੱਟ ਗਿਆ ਵਾ, ਸ਼ਰਾਬ ਹੀ ਪਾ ਪਾ ਪੀ ਜਾਣ ਡਿਆ।
ਅੱਛਾ, ਕਿੰਨੀਆਂ ਗੋਲੀਆਂ ਚੱਲੀਆਂ?
ਹਾਂ, ਤੇ ਅਸੀਂ ਤੇ ਉਹ ਉੱਥੇ ਬੈਠੇ ਅੱਗ ਸੇਕਣ ਡਏ ਆ ਤੇ ਮੈਂ ਆਖਣ ਡਈ ਇੱਕੋ ਇੱਕੋ ਹੀ ਚੱਲੀ ਆ।